ਦੋਸਤੋ, ਇੱਕ ਤੁਹਾਨੂੰ ਨਾ ਹੋਰ ਘੋੜੀ ਦਿਖਾਉਣੇ ਆਪਾਂ ਜਿਹੜੀ ਫੋਰ ਸੇਲ ਆ, ਇਹਦੇ ਬਾਰੇ ਵੀ ਤੁਸੀਂ ਕਰ ਲਿਓ ਸੰਪਰਕ। ਆਪਾਂ ਕਰਦੇ ਆਂ ਭਰਾ ਨਾਲ ਗੱਲਬਾਤ। ਹੋਰ ਭਰਾ, ਕੀ ਹਾਲ ਆ?
ਠੀਕ ਠਾਕ ਹੈ ਜੀ।
ਤੇ ਡਿਟੇਲ ਦੇ ਫਿਰ ਆਪਦੀ ਇਹ ਘੋੜੀ ਦੀ।
ਇਹਦੀ 4 ਸਾਲ ਉਮਰ ਹੈ ਜੀ।
4 ਸਾਲ ਉਮਰ ਆ?
ਹਾਂਜੀ।
ਠੀਕ ਆ। ਤੇ ਹੁਣ ਮੌਕੇ ਦੀ ਕਿਵੇਂ ਆ ਇਹ?
ਮੌਕੇ ਦੀ ਖਾਲੀ ਹੈ ਜੀ।
ਖਾਲੀ ਆ?
ਹਾਂਜੀ।
ਠੀਕ ਆ, ਠੀਕ ਆ, ਮੌਕੇ ਦੀ ਖਾਲੀ ਆ। ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ ਅੱਗੇ?
4-5 ਮਹੀਨੇ ਹੋ ਗਏ।
ਠੀਕ ਆ। ਬੱਚੇ ਕਿੱਦਾਂ ਦੇ ਲਾਉਂਦੀ ਆ?
ਬੱਚੇ ਨੁਕਰਾ ਦੇ ਬਛੇਰੀ ਸੀ ਉਹਨੇ ਦੇ ਮਗਰ।
ਅੱਛਾ ਅੱਛਾ, ਵਧੀਆ ਬੱਚੇ ਲਾਉਂਦੀ ਆ। ਤੇ ਹਾਈਟ ਕਿੰਨੀ ਹੋਊ ਇਹਦੀ?
8 62.5।
62?
ਹਾਂ।
ਹਾਈਟ 62 ਆ ਹੈ।
ਵਿਆਹਾਂ 'ਚ ਹੀ ਰੱਖੀ, ਹੁਣ ਮੈਂ ਭਰਾਈ ਨਹੀਂ ਹੈਗੀ, ਹੁਣ ਘੋੜਾ ਲਵਾਵਾਂਗੇ।
ਅੱਛਾ, ਵਿਆਹ ਸ਼ਾਦੀ 'ਚ ਚੱਲਦੀ ਆ ਹੈ?
ਹਾਂ।
ਬੱਗੀ ਬੁੱਗੀ ਤੇ?
ਨਹੀਂ ਨਹੀਂ, ਉਹ ਲੋਕਲ ਹੀ, ਉਹ ਲੋਕਲ ਹੀ ਚੱਲਦੀ ਹੈ ਬਰਾਤਾਂ ਬਰੂਤਾਂ।
ਅੱਛਾ, ਬਰਾਤ 'ਚ, ਬਰਾਤ ਤੇ ਲੱਗੀ ਵੀ ਆ।
ਹਾਂ। ਹਾਂਜੀ।
ਲਓ ਮਿੱਤਰੋ, ਜੇ ਕਿਸੇ ਨੇ ਬਰਾਤ ਤੇ ਲਾਉਣ ਵਾਸਤੇ ਘੋੜੀ ਲੈਣੀ ਹੋਵੇ, ਭਾਲ 'ਚ ਹੋਣ, ਤਾਂ ਆਹ ਘੋੜੀ ਬਾਰੇ ਕਰ ਲਿਓ ਸੰਪਰਕ, ਖਰੀਦ ਲਿਓ। ਲਓ ਦੇਖੋ।
ਇਹਨੂੰ ਹੁਣ ਕਾਪੀ,
ਤੇ ਇਹਦੀ ਦੂਜਾ ਨਹੀਂ ਨੱਚਦੀ ਨੁੱਚਦੀ ਵੀ ਆ?
ਹਾਂਜੀ, ਹੁਣ ਕੰਪੀਟੀਸ਼ਨ 'ਚ ਇਹਨੂੰ ਲਾਵਾਂਗੇ।
ਠੀਕ ਹੈ, ਠੀਕ ਆ, ਠੀਕ ਆ, ਨੱਚਦੀ ਵੀ ਆ। ਲਓ ਭਰਾ, ਤੇ ਇੱਕ ਵਾਰੀ ਆਪਣਾ ਐਡਰੈਸ ਬੋਲ ਦੇ, ਫੋਨ ਨੰਬਰ।
63763 88974।
ਮਾੜਾ ਜਿਹਾ ਉੱਚੀ ਦੇ ਨੇ ਬੋਲ ਦੇ।
63763 88974।
ਠੀਕ ਆ। ਲਓ ਮਿੱਤਰੋ, ਇਸ ਨੰਬਰ ਤੇ ਕਰ ਲਿਓ ਸੰਪਰਕ, ਕਿਸੇ ਵੀ ਭਰਾ ਦੇ ਜਾਨਵਰ ਪਸੰਦ ਆਉਂਦਾ ਹੋਵੇ, ਸ਼ਾਦੀ ਵਿਆਹ ਦੀ ਇਹ ਪਾਸ ਆ ਘੋੜੀ।
ਆਪਣੇ ਚੈਨਲ ਨੂੰ ਵੇਖਿਆ ਹੋਊਗਾ, ਕੋਈ ਨਹੀਂ, ਸੈਲ ਵੀ ਹੋ ਜਾਊਗੀ।
ਕਿਵੇਂ ਜੀ?
ਆਪਣੇ ਚੈਨਲ ਨੂੰ ਵੇਖਿਆ ਹੋਊਗਾ, ਸੈਲ ਹੋ ਜਾਊਗੀ।
ਠੀਕ ਆ, ਮਾਨ ਤਾਨ ਹੋ ਜਾਊਗਾ ਜਿਹੜਾ ਆਪਣੇ ਚੈਨਲ ਤੋਂ ਵੇਖ ਕੇ ਆਊਗਾ।
ਮਾਨਤਾ ਰੱਖ ਮਾਨਤਾ ਨੂੰ। ਹਾਂਜੀ।
ਧੰਨਵਾਦ ਬਾਈ ਤੇਰਾ। ਤੇ ਲਓ ਮਿੱਤਰੋ, ਮਿਲਦੇ ਆ ਫਿਰ ਹੋਰ ਕਿਸੇ ਨਵੀਂ ਵੀਡੀਓ 'ਚ।